ਜਿਹੜੀ 26 ਤਰੀਕ ਨੂੰ ਟਰੈਕਟਰ ਮਾਰਚ ਦੀ ਤਿਆਰੀ ਹੈ, ਇਹ ਸੰਯੁਕਤ ਮੋਰਚੇ ਵੱਲੋਂ ਵੀ ਕਾਲ ਹੈ ਤੇ ਇਧਰ ਦੋਨਾਂ ਫੋਰਮਾਂ ਵੱਲੋਂ ਵੀ, ਗੈਰ ਰਾਜਨੀਤਿਕ ਜਿਹੜਾ ਫੋਰਮ ਬਣੇ, ਸਾਂਝੇ ਮੋਰਚਾ ਬਣਿਆ ਹੋਇਆ, ਉਹਦੇ ਵੱਲੋਂ ਵੀ ਕਾਲ ਹੈ, ਕਿਉਂਕਿ ਇਸ ਦਿਨ ਆਪਾਂ ਦਿੱਲੀ ਵਾਲਾ ਅੰਦੋਲਨ ਸ਼ੁਰੂ ਕਰਿਆ ਸੀਗਾ, ਉਹ ਤੋਂ ਲੈ ਕੇ ਹਰ ਵਾਰ 26 ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਹੈ, ਉਹ ਜਿਹੜਾ ਕੱਲ ਨੂੰ ਹੈਗਾ, ਪਰਸੋਂ ਨੂੰ 26 ਜਨਵਰੀ ਦਾ ਮਾਰਚ ਹੈ, ਇਹ ਪਿੰਡ ਪਿੰਡ ਕਸਬਿਆਂ ਦੇ ਵਿੱਚ ਜਿੱਥੇ ਦੋਨਾਂ ਫੋਰਮਾਂ ਵੱਲੋਂ ਆਇਆ ਵੀ ਜਿਹੜੇ ਕਾਰਪੋਰੇਟਾਂ ਦੇ ਕੋਈ ਵੱਡੇ ਪ੍ਰੋਜੈਕਟ ਹੈਗੇ ਆ, ਸੈਲੋ ਵਗੈਰਾ, ਮਾਲ ਵਗੈਰਾ, ਉਹਨਾਂ ਦੇ ਘਰਾਂ ਦੇ ਮੂਹਰੇ ਆਪਾਂ ਭਾਸ਼ਣ ਕਰਕੇ ਸਾਰੀ ਗੱਲਬਾਤ ਕਰਨੀ ਹੈ ਤੇ ਉੱਥੇ ਟਰੈਕਟਰਾਂ ਦੀਆਂ ਵੱਡੀਆਂ ਕਤਾਰਾਂ ਜਿਹੜੀਆਂ ਉਹ ਖੜੀਆਂ ਕਰਨੀਆਂ। ਜਿੱਥੇ ਕੋਈ ਨਹੀਂ ਇਸ ਤਰ੍ਹਾਂ ਦਾ ਜਾਂ ਕੋਈ ਭਾਜਪਾ ਦਾ ਵੱਡਾ ਆਗੂ ਨਹੀਂ, ਉੱਥੇ ਫਿਰ ਸ਼ਹਿਰਾਂ ਕਸਬਿਆਂ ਦੇ ਵਿੱਚ ਵੱਡੇ ਮਾਰਚ ਹੋਣਗੇ, ਕਿਉਂਕਿ ਪਿੰਡਾਂ ਦੇ ਵਿੱਚੋਂ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚੋਂ ਟਰੈਕਟਰ 26 ਤਰੀਕ ਨੂੰ ਜਾਣੀ ਰੋਸ ਵਜੋਂ ਸੜਕਾਂ ਦੇ ਉੱਤੇ ਆਉਣਗੇ ਤੇ ਪੂਰੇ ਦੇਸ਼ ਦੇ ਕਿਰਤੀ ਲੋਕਾਂ ਨੂੰ, ਕਿਸਾਨੀ ਨੂੰ ਜਗਾਉਣ ਵਾਸਤੇ ਇਹ ਮਾਰਚ ਹੈ ਜਿਹੜਾ ਪੂਰੇ ਭਾਰਤ ਦੇ ਵਿੱਚ ਹੋਊਗਾ। ਇਹਦੀ ਤਿਆਰੀ ਹੈ ਜਿਹੜੀ ਉਹ ਪੁਰਜ਼ੋਰ ਹੋ ਚੁੱਕੀ ਹੈ। ਆਪਾਂ ਸ਼ੰਭੂ ਮੋਰਚੇ ਤੋਂ ਅੱਜ ਗੱਲ ਕਰ ਰਹੇ ਹਾਂ। ਸ਼ੰਭੂ ਮੋਰਚੇ ਤੇ ਵੀ ਜਿੰਨੇ ਟਰੈਕਟਰ ਆਏ ਹੋਏ ਨੇ ਉਹਨਾਂ ਦਾ ਵੀ ਮਾਰਚ ਕੀਤਾ ਜਾਊਗਾ ਤੇ ਜਿਹੜੇ ਨੇੜੇ ਪਿੰਡ ਨੇ ਉਹ ਸਾਰਿਆਂ ਤੋਂ ਮੈਸੇਜ ਆ ਰਹੇ ਆ, ਪ੍ਰਧਾਨ ਜੀ ਉਸ ਦਿਨ ਜਿਹੜਾ ਟਰੈਕਟਰਾਂ ਦੀ ਤਿਆਰੀ ਹੈ ਉਹ ਅਸੀਂ ਸਾਰੇ ਪਿੰਡ ਜਿਹੜੇ ਟਰੈਕਟਰ ਮੋਰਚੇ ਦੇ ਵਿੱਚ ਲੈ ਕੇ ਆਵਾਂਗੇ ਤੇ ਉਹ ਸਾਰਿਆਂ ਦੇ ਨਾਲ ਸਾਂਝਾ ਇੱਥੇ ਵੱਡੀ ਪੱਧਰ ਤੇ ਜਿਹੜਾ ਮਾਰਚ ਕੀਤਾ ਜਾਊਗਾ। ਦੇਖੋ, ਇਹ ਨੀਤੀ ਪਾਲਿਸੀ ਹੈ, ਸਰਕਾਰਾਂ ਜਿਹੜੀਆਂ ਉਹ ਕਾਰਪੋਰੇਟ ਸਿਸਟਮ ਵਾਸਤੇ ਕੰਮ ਕਰ ਰਹੀਆਂ। ਸਰਕਾਰਾਂ ਮੰਨ ਸਕਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੈ, ਸਰਕਾਰਾਂ ਦੇ ਹੱਥ ਪੱਲੇ ਕੁਝ ਨਹੀਂ, ਕਿਉਂਕਿ ਜਿਹੜਾ ਸਿਸਟਮ ਹੈ ਇੱਥੋਂ ਦਾ ਉਹ ਕਾਰਪੋਰੇਟਾਂ ਦਾ, ਜਾਣੀ ਉਹ ਚਾਹੇ ਇੱਥੋਂ ਦਾ ਪ੍ਰਸ਼ਾਸਨ ਹੋਵੇ, ਚਾਹੇ ਇੱਥੋਂ ਦੀਆਂ ਸਰਕਾਰਾਂ ਹੋਣ, ਚਾਹੇ ਅਦਾਲਤਾਂ ਹੋਣ, ਉਹ ਕੋਈ ਵੀ ਉਹ ਕਾਰਪੋਰੇਟ ਸਿਸਟਮ ਦੇ ਖਿਲਾਫ ਨਹੀਂ ਬੋਲਦੀਆਂ। ਪੂੰਜੀਪਤੀ ਆ ਜਿਹੜੇ ਉਹ ਸਾਰੇ ਲੋਕਾਂ ਨੂੰ ਜਾਣੀ ਜ਼ਮੀਨਾਂ ਚੋਂ ਬਾਹਰ ਕਰਕੇ, ਆਪਣੇ ਆਪਣੇ ਕਿੱਤੇ ਚੋਂ ਬਾਹਰ ਕਰਕੇ, ਉਹ ਜਾਣੀ ਉਹ ਕਹਿੰਦੇ ਸਾਡੇ ਰਹਿਮੋ ਕਰਮ ਤੇ ਜੀਓ, ਉਹ ਆਪਣੇ ਗੁਲਾਮ ਬਣਾ ਕੇ ਜਾਣੀ ਸਸਤੀ ਲੇਬਰ 'ਚ ਤਬਦੀਲ ਕਰਨਾ ਚਾਹੁੰਦੇ ਆ। ਜਿਨ੍ਹਾਂ ਨੀਤੀਆਂ ਤੋਂ ਲੋਕ ਜਾਣੂ ਹੋ ਚੁੱਕੇ ਆ, ਲੋਕ ਲੜਾਈ ਦੇ ਰਾਹ ਪਏ ਹੋਏ ਆ। ਆਉਣ ਵਾਲੇ ਸਮੇਂ 'ਚ ਲੋਕ ਵੱਡੀ ਪੱਧਰ ਤੇ ਇਹ ਇਕੱਠੇ ਕਰਕੇ ਮੋਰਚਿਆਂ ਤੇ ਆਉਣਗੇ ਤੇ ਸਰਕਾਰਾਂ ਨੂੰ ਝੁਕਣਾ ਪਊਗਾ। ਉਹਨਾਂ ਕਾਰਪੋਰੇਟਾਂ ਦੇ ਖਿਲਾਫ ਲੋਕ ਲੜ ਰਹੇ ਨੇ, ਅੱਜ ਜਾਗਰਤ ਹੋ ਚੁੱਕੇ ਨੇ।
26 ਜਨਵਰੀ ਨੂੰ ਜਿਹੜਾ ਦੋ ਫੋਰਮਾਂ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਟਰੈਕਟਰ ਮਾਰਚ ਦੀ ਪਰੇਡ ਕਰਨ ਦੀ ਇਹ ਕਾਲ ਦਿੱਤੀ ਹੋਈ ਆ, ਉਹਦੇ ਵਿੱਚ ਪੂਰੇ Punjab ਦੇ ਵਿੱਚ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹਜ਼ਾਰਾਂ ਦੀ ਤਦੀਦ ਦੇ ਵਿੱਚ ਜਿਹੜੇ ਟਰੈਕਟਰ ਆ ਉਹ ਸੜਕਾਂ ਦੇ ਉੱਤੇ ਔਰ ਅੰਬਾਨੀ ਅਡਾਨੀਆਂ ਦੇ ਸੈਲੋ ਗੋਦਾਮਾਂ ਅੱਗੇ ਔਰ ਮੌਲਾਂ ਦੇ ਅੱਗੇ ਉਹ ਟਰੈਕਟਰ ਹਜ਼ਾਰਾਂ ਦੀ ਗਿਣਤੀ ਵਿੱਚ ਖੜੇ ਕਰਕੇ ਉਹਨਾਂ ਦਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਇੱਥੇ ਵੀ ਜੀ ਬਹੁਤ ਵੱਡੀ ਗਿਣਤੀ ਹਜ਼ਾਰਾਂ ਦੇ ਵਿੱਚ ਵੀ ਇੱਥੇ ਜੋ ਲਾਗੇ ਲਾਗੇ ਪਿੰਡਾਂ ਵਾਲੇ ਆ, ਉਹ ਕੱਲ੍ਹ ਦੇ ਸਾਡੇ ਨਾਲ ਸੰਪਰਕ ਕਰਕੇ ਔਰ ਝੰਡੇ ਇੱਥੋਂ ਲਿਜਾ ਕੇ ਮੋਰਚੇ ਦੇ ਵਿੱਚੋਂ ਉਹਨਾਂ ਨੇ ਆਪਦੇ ਟਰੈਕਟਰ ਤਿਆਰ ਕੀਤੇ ਆ। ਔਰ ਟਰੈਕਟਰ ਕੱਲ੍ਹ ਨੂੰ 26 ਜਨਵਰੀ ਨੂੰ ਉਹ 10:30 ਵਜੇ ਇੱਥੋਂ ਸ਼ੰਭੂ ਤੋਂ ਹੀ ਮੋਰਚੇ ਤੋਂ ਇਹ ਟਰੈਕਟਰ ਮਾਰਚ ਕੱਢ ਕੇ ਇੱਥੇ ਹੀ ਵਾਪਸ ਇਹਦੀ ਸਮਾਪਤੀ ਕੀਤੀ ਜਾਊਗੀ ਟਰੈਕਟਰ ਮਾਰਚ ਦੀ।